ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਪ੍ਰੇਮੀਆਂ ਦਾ ਸਵਾਲ ਹੁੰਦਾ ਆ ਵੀ ਜੇ ਗੁਰੂ ਘਰ ਦੇ ਵਿੱਚ ਦਸਵੰਧ ਨਾ ਭੇਜਿਆ ਜਾਵੇ ਤੇ ਉਹਦੇ ਨਾਲ ਕੀ ਹੁੰਦਾ ਆ? ਸੋ ਮਹਾਰਾਜ ਜੀਆਂ ਦੇ ਘਰ ਦੇ ਵਿੱਚ ਪੰਜ ਤਰੀਕੇ ਦੇ ਨਾਲ ਮਾਇਆ ਭੇਟਾ ਕੀਤੀ ਜਾਂਦੀ ਆ। ਪਹਿਲਾ ਤਰੀਕਾ ਆ ਗੁਰੂ ਸਾਹਿਬ ਜੀਆਂ ਦੀ ਦਰਸ਼ਨੀ ਭੇਟਾ ਦੇਣੀ। ਦੂਜਾ ਤਰੀਕਾ ਆ ਰਾਗੀ ਢਾਡੀ ਕਥਾ ਵਾਚਕਾਂ ਨੂੰ ਮਾਇਆ ਭੇਟ ਕਰਨੀ। ਤੀਸਰਾ ਤਰੀਕਾ ਆ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਸੇਵਾ ਪਾਉਣੀ। ਚੌਥਾ ਤਰੀਕਾ ਆ ਕਾਰ ਸੇਵਾ ਵਾਲਿਆਂ ਨੂੰ ਉਗਰਾਹੀ ਦੇਣੀ। ਤੇ ਪੰਜਵਾਂ ਤਰੀਕਾ ਆ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਜਾਂ ਤਾਂ ਗੁਰੂ ਘਰੇ ਪਹੁੰਚਾਉਣਾ, ਨਹੀਂ ਤਾਂ ਕਿਸੇ ਗਰੀਬ ਦੀ ਮਦਦ ਕਰਨੀ। ਸੋ ਸੰਗਤ ਜੀ, ਮਹਾਰਾਜ ਜੀਆਂ ਦੇ ਇੱਕ ਬਚਨ ਆ, ਜੋ ਬਾਬੇ ਕੇ ਦਾਮ ਨਾ ਦੇਹੈ, ਤਿਨ ਕੈ ਗਹਿ ਬਾਬਰ ਕੇ ਲੇਹੈ। ਜਿਹੜਾ ਆਪਣੀ ਕਿਰਤ ਕਮਾਈ ਦੇ ਵਿੱਚ ਦਸਵਾਂ ਹਿੱਸਾ ਗੁਰੂ ਘਰ ਦੇ ਵਾਸਤੇ ਨਹੀਂ ਕੱਢਦਾ, ਕਿਸੇ ਗਰੀਬ ਵਾਸਤੇ ਨਹੀਂ ਕੱਢਦਾ, ਮਹਾਰਾਜ ਕਹਿੰਦੇ ਫਿਰ ਉਹਦੇ ਉਹ ਮਾਇਆ ਕਦੀ ਕੋਰਟ ਕਚਹਿਰੀਆਂ ਦੇ ਵਿੱਚ ਲੱਗ ਜਾਂਦੀ ਆ, ਕਦੀ ਬਿਮਾਰੀਆਂ ਤੇ ਲੱਗ ਜਾਂਦੀ ਆ, ਕਦੀ ਡਾਕਟਰਾਂ ਦੀਆਂ ਫੀਸਾਂ ਤੇ ਲੱਗ ਜਾਂਦੀ ਆ ਤੇ ਕਦੀ ਦਵਾਈਆਂ ਵਾਸਤੇ ਲੱਗ ਜਾਂਦੀ ਆ। ਸੋ ਮਹਾਰਾਜ ਬੜੇ ਬੇਅੰਤ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੱਢ ਹੀ ਲੈਂਦੇ ਆ। ਸੋ ਸੰਗਤ ਜੀ, ਇਹ ਬਚਨ ਸੱਚਾ ਆ ਵੀ ਜੇ ਕੋਈ ਬੰਦਾ 1000 ਰੁਪਈਆ ਕਮਾਵੇ ਨਾ ਤੇ 100 ਰੁਪਈਆ ਗੁਰੂ ਘਰ ਦੇ ਵਿੱਚ ਭੇਟਾ ਕਰ ਦਿੰਦਾ ਆ। ਪਰ ਜੇ ਕੋਈ 10,000 ਕਮਾਵੇ, ਫਿਰ ਸੰਗਤ ਜੀ 1000 ਦੇਣ ਲੱਗਿਆ ਨਾ ਉਹ ਕੰਨੀ ਕਤਰਾਉਂਦਾ ਆ। ਤੇ ਜੇ ਕੋਈ ਲੱਖ ਕਮਾ ਲਵੇ, ਫਿਰ ਤਾਂ ਗੁਰੂ ਘਰ ਨੂੰ ਭੁੱਲ ਹੀ ਜਾਂਦਾ, ਗੁਰੂ ਘਰ ਵੱਲ ਨੂੰ ਮੂੰਹ ਹੀ ਨਹੀਂ ਕਰਦਾ। ਇਸ ਕਰਕੇ ਗੁਰੂ ਘਰ ਦਾ ਦਸਵਾਂ ਹਿੱਸਾ ਆਪਣੇ ਆਪਣੇ ਗੁਰੂ ਘਰ ਦੇ ਵਿੱਚ ਹਮੇਸ਼ਾ ਵਾਸਤੇ ਜ਼ਰੂਰ ਪਹੁੰਚਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਫੇਰ ਆਪਾਂ ਕਹਿੰਦੇ ਆ ਫਲਾਣੇ ਪੇਜ ਵਾਲਾ ਵੀਡੀਓ ਚੰਗੀਆਂ ਨਹੀਂ ਪਾਉਂਦਾ, ਪਰ ਬਾਈ ਆਪਾਂ ਬੇਕਾਰ ਵੀਡੀਓ ਨੂੰ ਜਿਹੜਾ ਲਾਈਕ ਕਰਦੇ ਆ, ਪਰ ਜੇਕਰ ਕੋਈ ਚੰਗੀਆਂ ਵੀਡੀਓ ਪਾਉਂਦਾ, ਉਹਨੂੰ ਆਪਾਂ ਸਪੋਰਟ ਨਹੀਂ ਕਰਦੇ, ਵੀਡੀਓ ਨੂੰ ਸ਼ੇਅਰ ਨਹੀਂ ਕਰਦੇ। ਵੀਰ ਬਣ ਕੇ ਜੇ ਤੁਹਾਨੂੰ ਪੇਜ ਆਪਣਾ ਚੰਗਾ ਲੱਗਦਾ ਤਾਂ ਆਪਣੀਆਂ ਵੀਡੀਓ ਜਿਹੜੀਆਂ ਸੁਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ।